ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਦੇ ਬੈਨਰ ਹੇਠਾਂ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ ਵਿਭਾਗਾਂ ਦੇ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਕੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ 'ਚ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਕੀਤੀ ਜਾ ਰਹੀ 3 ਰੋਜ਼ਾ ਹੜਤਾਲ ਦੇ ਦੂਜੇ ਦਿਨ ਮੰਡਲ ਦਫ਼ਤਰ ਬੁਢਲਾਡਾ ਵਿਖੇ ਕੀਤੀ ਗਈ ਇਕੱਤਰਤਾ ਨੂੰ ਸੰਬੋਧਨ ਕਰਦੇ ਹੋਏ ਡਿਵੀਜ਼ਨ ਆਗੂ ਸੁਖਵਿੰਦਰ ਸਿੰਘ ਮਲਸਿੰਘ ਵਾਲਾ ਨੇ ਕਿਹਾ ਕਿ ਸਮੂਹ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਦੇ ਵਿੱਚ ਪੱਕਾ ਕਰਨ ਦਾ ਵਾਅਦਾ ਕਰਕੇ ਸੱਤਾ 'ਚ ਆਈ ਆਪ ਸਰਕਾਰ ਨੇ ਆਪਣੇ ਕਾਰਜਕਾਲ ਦੇ 3.75 ਸਾਲਾਂ 'ਚ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਨ ਸੰਬੰਧੀ ਅਜੇ ਤੱਕ ਕੋਈ ਵੀ ਨੀਤੀ ਨਹੀਂ ਬਣਾਈ ਹੈ, ਜਿਸ ਦੇ ਵਿਰੋਧ ਦੇ ਵਜੋਂ ਸਮੁੱਚੇ ਪੰਜਾਬ ਦੇ ਵਿੱਚ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮ 4 ਦਸੰਬਰ ਤੱਕ 3 ਰੋਜ਼ਾ ਹੜਤਾਲ ਕਰਕੇ ਆਪਣੇ ਆਪਣੇ ਵਿਭਾਗਾਂ ਦੇ ਦਫ਼ਤਰਾਂ ਅੱਗੇ ਰੋਸ ਪ੍ਰਦਰਸ਼ਨ ਕਰਨ ਦੇ ਉਲੀਕੇ ਸੰਘਰਸ਼ ਤਹਿਤ ਅੱਜ ਦੂਜੇ ਦਿਨ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਗੂਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰੀ ਵਿਭਾਗਾਂ ਦੇ ਨਿੱਜੀਕਰਨ ਦੀ ਨੀਤੀ ਨੂੰ ਰੱਦ ਕੀਤਾ ਜਾਵੇ, ਨਵੇਂ ਕਿਰਤ ਅਤੇ ਬਿਜਲੀ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ, ਨਾਲ ਹੀ ਸਰਕਾਰੀ ਵਿਭਾਗਾਂ ਦੇ ਆਊਟਸੋਰਸ ਤੇ ਐਨਲਾਈਟਮੈਂਟ ਠੇਕਾ ਮੁਲਾਜ਼ਮਾਂ ਨੂੰ ਪਹਿਲ ਅਤੇ ਤਜਰਬੇ ਦੇ ਆਧਾਰ ਤੇ ਵਿਭਾਗਾਂ ਵਿੱਚ ਪੱਕਾ ਕੀਤਾ ਜਾਵੇ।
ਬਾਈ ਜੀ, ਕੀ ਨਾਮ ਹੈ ਜੀ?
ਪਾਵਰਕਾਮ ਟਰਾਂਸਕੋ ਜਥੇਬੰਦੀ ਸਾਡੇ ਜਥੇਬੰਦੀ ਦਾ ਨਾਂ ਜੀ, ਪਾਵਰਕਾਮ ਟਰਾਂਸਕੋ ਪੰਜਾਬ ਜਥੇਬੰਦੀ ਦਾ ਨਾਂ। ਮੇਰਾ ਨਾਮ ਸੁਖਵਿੰਦਰ ਸਿੰਘ ਮਲ ਸਿੰਘ ਵਾਲਾ ਜੀ। ਸਾਡਾ ਪਰਸੋਂ ਰੋਜ਼ ਤੋਂ ਜਿਹੜਾ ਧਰਨਾ ਚੱਲ ਰਿਹਾ ਹੈ ਜੀ ਸੰਘਰਸ਼ ਮੋਰਚੇ ਦੀ ਕਾਲ ਤੇ, ਵੀ ਕੱਚੇ ਕਾਮਿਆਂ ਨੂੰ ਪੱਕਾ ਕਰਿਆ ਜਾਵੇ, ਜਿਹੜਾ ਪ੍ਰਾਈਵੇਟਾਈਜੇਸ਼ਨ ਕਰ ਰਹੀ ਸਰਕਾਰ ਉਹ ਬੰਦ ਕਰਿਆ ਜਾਵੇ। ਅਸੀਂ ਉਸ ਦੇ ਅਮਲੇ ਉੱਪਰ ਅੱਜ ਸੰਘਰਸ਼ ਦੇ ਤੀਜੇ ਦਿਨ ਪਹੁੰਚੇ ਹਾਂ ਜੀ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜਿਹੜੇ ਕੱਚੇ ਕਾਮੇ ਨੇ ਉਹਨੂੰ ਪੱਕਾ ਕੀਤਾ ਜਾਵੇ। ਅਸੀਂ ਨਾਲ ਧੰਨਵਾਦ ਕਰਦੇ ਹਾਂ ਸੰਘਰਸ਼ ਜਥੇਬੰਦੀਆਂ ਦਾ, ਜਿਨ੍ਹਾਂ ਸਾਡੇ ਨਾਲ ਸਹਿਯੋਗ ਦੇ ਕੇ ਪ੍ਰੋਗਰਾਮ ਨੇ ਫੇਰਵਾਇਆ ਜੀ।
ਕੀ ਹੈ ਤੁਹਾਡਾ ਮਸਲਾ ਕੀ ਹੈ ਜੀ?
ਮਸਲਾ ਜੀ ਇਹ ਕੱਚੇ ਕਾਮੇ ਨੇ ਜਿਹੜੇ ਘੱਟੋ ਘੱਟ 10-10, 15 ਸਾਲ ਇਹਨੂੰ ਕੱਚੇ ਕਾਮਿਆਂ ਨੂੰ ਹੋ ਗਿਆ। ਅੱਡੋ ਅੱਡ ਡਿਪਾਰਟਮੈਂਟਾਂ ਵਿੱਚ, ਚਾਹੇ ਬਿਜਲੀ ਬੋਰਡ ਲਾ ਲਓ, ਵਾਟਰ ਵਰਕਸ, ਸੀਵਰੇਜ ਬੋਰਡ ਲਾ ਲਓ, ਹੋਰ ਕਿੰਨੇ ਵੀ ਡਿਪਾਰਟਮੈਂਟ ਨੇ ਜਿਹਨੇ ਕੱਚੇ ਕਾਮਿਆਂ ਨੂੰ 10-10, 15-15 ਸਾਲ ਹੋ ਚੁੱਕੇ ਨੇ, ਹਜੇ ਤੱਕ ਪੱਕੇ ਨਹੀਂ ਕੀਤੇ। ਨਾ ਕੀਤੇ ਕੈਪਟਨ ਨੇ ਕੀਤੇ ਆ, ਨਾ ਬਾਦਲ ਸਰਕਾਰ ਨੇ ਕੀਤੇ ਆ। 4.5 ਸਾਲ ਇਹਨਾਂ ਸਰਕਾਰ ਨੂੰ ਹੋ ਗਏ, 4 ਸਾਲ ਵਾਂਗੂ ਨਾ ਇਹ ਸਰਕਾਰ ਨੇ ਕੀਤੇ ਆ। ਸਗੋਂ ਕੀ ਇਹਨਾਂ ਨੇ ਸਾਨੂੰ ਮੀਟਿੰਗਾਂ ਦੇ ਕੇ, ਬਾਰ-ਬਾਰ ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਆ। ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਕੱਚੇ ਕਾਮਿਆਂ ਨੂੰ ਜਲਦੀ ਤੋਂ ਜਲਦੀ ਮਹਿਕਮੇ ਦੇ ਵਿੱਚ ਲਿਆਇਆ ਜਾਵੇ ਜੀ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕਾਲਾ ਸਿੰਘ ਹੈ ਜੀ, ਸਬ ਡਿਵੀਜ਼ਨ।
ਮਸਲਾ ਜੀ ਇਹ ਆਪਣਾ ਪੂਰਾ।
ਮਸਲਾ ਇਹ ਹੈ ਜੀ, ਜਿਹੜੀ ਸਰਕਾਰ ਹੈਗੀ, ਸਰਕਾਰ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੂੰ ਵੇਚਣ ਜਾ ਰਹੀ ਹੈ ਜਾਂ ਜਿੰਨੇ ਵੀ ਅਦਾਰੇ ਨੇ ਉਹ ਉਹਨਾਂ ਨੂੰ ਵੇਚਣ ਤੇ ਲੱਗੀ ਹੋਈ ਹੈਗੀ। ਇੱਕ ਸਾਡੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਘੱਟੋ ਘੱਟ 30-32 ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜੀ ਹੈਗੀ। ਉਸ ਦੇ ਵਿਰੋਧ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰ ਰਹੇ ਹੈਗੇ। 2025 ਬਿੱਲ ਹੈ ਜਿਹੜਾ, ਉਹਨੂੰ ਅਸੀਂ ਕਹਿੰਦੇ ਵੀ ਰੱਦ ਕੀਤਾ ਜਾਵੇ, ਉਹ ਲੋਕਾਂ ਲਈ ਬਹੁਤ ਮਾਰੂ ਹੈ। ਤੇ ਇਹਦੇ ਨਾਲ ਅਸੀਂ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਵੀ ਵਿਭਾਗਾਂ ਦੇ ਵਿੱਚ ਸਾਡੇ ਠੇਕਾ ਕਾਮੇ ਨੇ, ਉਹਨਾਂ ਨੂੰ ਵਿਭਾਗਾਂ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਜਾਂ 1948 ਐਕਟ ਦੇ ਹਿਸਾਬ ਨਾਲ ਉਹਨਾਂ ਸਾਰੇ ਮੁਲਾਜ਼ਮਾਂ ਨੂੰ ਤਨਖਾਹਾਂ ਦਾ ਗੁਜ਼ਾਰੇ ਜੋਗੀ ਤਨਖਾਹ ਦਿੱਤੀ ਜਾਵੇ।